ਹਾਂਜੀ ਹਰਜਾਪ ਜੀ, ਕੱਲ ਤੁਹਾਡੇ ਖਿਲਾਫ ਸੁਲਤਾਨਵਿੰਡ ਪਿੰਡ ਦੇ ਵਿੱਚ ਪੱਤੀ ਮਲਕੋ ਵਿਖੇ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਜਿਸ ਦੇ ਵਿੱਚ ਸਿੱਖ ਜਥੇਬੰਦੀਆਂ ਸੀ, ਕੁਝ ਪਿੰਡ ਦੇ ਲੋਕ ਸੀ। ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਤੇ ਧੋਖਾਧੜੀ ਦਾ ਮਾਮਲਾ ਦਰਜ ਹੋਇਆ ਕੋਈ ਕਵਰ ਐਵਨਿਊ ਦੇ ਵਿੱਚ ਗਿਆਰਾਂ ਕਨਾਲ ਜ਼ਮੀਨ ਨੂੰ ਲੈ ਕੇ, ਜਿਸ ਤੇ ਤੁਹਾਡੀ ਗ੍ਰਿਫਤਾਰੀ ਦੀ ਵੀ ਉਹਨਾਂ ਨੇ ਮੰਗ ਕੀਤੀ ਹੈ। ਕੀ ਕਹਿਣਾ ਚਾਹੋਗੇ, ਕੀ ਇਹ ਮਾਮਲਾ ਗਿਆਰਾਂ ਕਨਾਲ ਜ਼ਮੀਨ?
ਦੇਖੋ ਜੀ, ਜੋ ਕੁਝ ਵੀ ਕੱਲ ਹੋਇਆ ਹੈ, ਮੈਂ ਇਹ ਗੱਲ ਕਹੂੰਗਾ ਕਿ ਇਹ ਤੇ ਸਭ ਕੁਝ ਇੱਕ ਬੜਾ ਵੱਡਾ ਸਿਆਸੀ ਸਟੰਟ ਸੀਗਾ। ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਹੀ ਸਾਰਾ ਕੁਝ ਹੋਇਆ, ਕਿਉਂਕਿ ਜਿਹੜੀ ਗਿਆਰਾਂ ਕਨਾਲਾਂ ਕੁਝ ਮਰਲਿਆਂ ਦੀ ਜ਼ਮੀਨ ਦੀ ਗੱਲ ਕਰਦੇ ਆ, ਉਹ ਕਿਸੇ ਵੇਲੇ ਸਾਡੇ ਕੋਲ ਵਗਦੀ ਜ਼ਰੂਰ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਇਸੇ ਤਰ੍ਹਾਂ ਹੀ, ਜਿਸ ਤਰ੍ਹਾਂ ਦਾ ਕੱਲ ਡਰਾਮਾ ਕੀਤਾ ਹੈ, ਇਹਨਾਂ ਨੇ ਪਹਿਲਾਂ ਵੀ ਡੀਸੀ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਸੀ ਔਰ ਡੀਸੀ ਸਾਹਿਬ ਨੂੰ ਉਦੋਂ ਉਸ ਸਮੇਂ ਮੈਂ ਤਾਂ ਅਹ, ਖੁਦ ਬਿਮਾਰ ਸੀਗਾ, ਪਰ ਮੇਰਾ ਬੇਟਾ ਤੇ ਮੇਰਾ ਬ੍ਰਦਰ ਮਲਾਪ ਸਿੰਘ ਉਹ ਜਾ ਕੇ ਸਾਰਾ ਕੁਝ ਉਹਨਾਂ ਨੂੰ ਕਲੀਅਰ ਕਰਕੇ ਆਏ ਸੀ। ਪਰ ਉਹਨਾਂ ਡੀਸੀ ਸਾਹਿਬ ਨੇ ਕਿਹਾ ਸੀਗਾ ਕਿ ਸਾਨੂੰ ਇਹ ਸਾਰਾ ਕੁਝ ਲਿਖਤੀ ਤੌਰ ਤੇ ਦੇ ਦੇ। ਅਸੀਂ ਸਾਰਾ ਕੁਝ ਹੀ ਉਹਨਾਂ ਨੂੰ ਲਿਖਤੀ ਤੌਰ ਤੇ ਵੀ ਦੇ ਕੇ ਆਏ ਹਾਂ ਕਿ ਇਹ ਜ਼ਮੀਨ ਸਾਡੇ ਕੋਲ ਸਿਰਫ ਵਗਦੀ ਜ਼ਰੂਰ ਰਹੀ ਆ, ਹੁਣ ਇਸ ਵੇਲੇ ਸਾਡਾ ਇਸ ਜ਼ਮੀਨ ਤੇ ਕੋਈ ਕਬਜ਼ਾ ਨਹੀਂ, ਇਹ ਜ਼ਮੀਨ ਖਾਲੀ ਪਈ ਹੋਈ ਹੈ। ਔਰ ਨਾ ਹੀ ਅਸੀਂ ਉਸ ਜ਼ਮੀਨ ਨੂੰ ਉਹਦੇ ਕੋਈ ਪਲਾਟ ਕੱਟਿਆ, ਜਿਸ ਤਰ੍ਹਾਂ ਕਿ ਕੱਲ ਬਹੁਤ ਰੌਲਾ ਪਿਆ, ਨਾ ਕਿਸੇ ਨੂੰ ਵੇਚਿਆ। ਜੇ ਉਹ ਨੌ ਕਨਾਲਾਂ ਗਿਆਰਾਂ ਮਰਲੇ ਤੇ ਜਿੰਨੀ ਵੀ ਸੂ- ਉਹ ਕਾਗਜ਼ਾਂ 'ਚ ਹੈਗੀ ਆ, ਜੇ ਉਹਦੇ ਚੋਂ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜੇ ਉਹਦੇ ਚੋਂ ਇੱਕ ਗਾਜ ਵੀ ਘਟ ਗਈ ਹੋਵੇ ਜਾਂ ਅਸੀਂ ਵੇਚ ਦਿੱਤੀ ਹੋਵੇ, ਤੇ ਫਿਰ ਸਾਡੇ ਤੇ ਜੋ ਕਾਰਵਾਈ ਬਣਦੀ ਹੈ ਉਹ ਕਰਨੀ ਚਾਹੀਦੀ ਹੈ। ਪਰ ਜੇ ਜ਼ਮੀਨ ਉੱਥੇ ਪਈ ਹੈ, ਉਹਨੂੰ ਅਸੀਂ ਛੇੜਿਆ ਨਹੀਂ, ਅਸੀਂ ਨਾ ਉਹਦਾ ਕੋਈ ਪਲਾਟ ਵੇਚਿਆ ਕਿਸੇ ਨੂੰ, ਇਹ ਬੰਦੇ ਜਿਹੜੀਆਂ ਗਲਤ ਗੱਲਾਂ ਇਹੋ ਜਿਹੀਆਂ ਅਫਵਾਹਾਂ ਉਡਾਉਂਦੇ ਆ, ਮੈਂ ਇਹਨਾਂ ਤੇ ਕਾਨੂੰਨੀ ਕਾਰਵਾਈ ਫਿਰ ਕਰਾਂਗਾ।
ਲੇਕਿਨ ਉਹਨਾਂ ਦਾ ਕਹਿਣਾ ਗਿਆਰਾਂ ਕਨਾਲ ਜ਼ਮੀਨ ਸੀ ਜਿਹੜੀ ਸਕੂਲ ਦੀ ਸੀ, ਉਹ ਗੁਰਦੁਆਰਾ ਸਾਹਿਬ ਵੀ ਉੱਥੇ ਬਣਨਾ ਸੀ। ਤੁਹਾਡੇ ਵੱਲੋਂ ਜਾਣਬੁੱਝ ਕੇ ਉਸ ਜ਼ਮੀਨ 'ਤੇ ਘਪਲੇਬਾਜ਼ੀ ਕੀਤੀ ਜਾ ਰਹੀ ਹੈ। ਅਜਿਹੇ ਦੋਸ਼ਾਂ ਤਹਿਤ ਤੁਹਾਡੇ ਤੋਂ ਉਹਨਾਂ ਨੇ ਕਹਿੰਦੇ ਆਪਾਂ ਮਾਮਲਾ ਵੀ ਦਰਜ ਕਰਾ ਦਿੱਤਾ ਹੈ, ਕੀ ਹੈ?
ਮੈਂ ਤਾਂ ਕਹਿ ਰਿਹਾ ਜੀ ਕਿ ਦਸਤਨ ਦੱਸਿਆ ਕਿ ਸਾਰਾ ਕੁਝ ਸਿਆਸੀ ਸਟੰਟ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਤੇ ਇਹਨਾਂ ਨੇ ਮੈਨੂੰ ਟਾਰਗੇਟ ਕੀਤਾ ਹੈ। ਪਹਿਲਾਂ ਇਹ ਪਾਰਟੀ ਦੇ ਖਿਲਾਫ ਬੋਲਦੇ ਰਹੇ, ਫਿਰ ਉਹ ਇਹਨਾਂ ਨੇ ਅਹ, ਸ਼੍ਰੋਮਣੀ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਮੇਰੇ ਖਿਲਾਫ ਕਈ ਕੁਝ ਬੋਲਿਆ। ਪਰ ਮੈਂ ਉਦੋਂ ਵੀ ਸਪਸ਼ਟ ਕੀਤਾ ਸੀਗਾ ਕਿ ਮੇਰਾ ਨਾ ਤਾਂ ਇਸ ਜ਼ਮੀਨ ਤੇ ਕੋਈ ਕਬਜ਼ਾ, ਨਾ ਇਹ ਜ਼ਮੀਨ ਨੂੰ ਮੈਂ ਵੇਚਿਆ ਹੈ, ਔਰ ਨਾ ਹੀ ਇਹਨੂੰ ਮੈਂ ਕੋਈ ਕਿਸੇ ਕੋਲੋਂ ਇਹਨੂੰ ਮਨਾ ਕਰਕੇ ਰੱਖਦਾ ਵੀ ਇਹਨੂੰ ਤੁਸੀਂ ਅਹ, ਖਰੀਦੋ ਨਾ ਜਾਂ ਵੇਚੋ ਨਾ। ਜੋ ਗੁਰਦੁਆਰਾ ਕਮੇਟੀ ਜਿਹੜੀ ਆ ਅਹ, ਪਿੰਡ ਦੀ, ਉਸ ਪੱਤੀ ਦੀ, ਮਲਕੋ ਦੀ, ਉਹ ਵੀ ਮਾਲਕ ਹੈ, ਪ੍ਰਬੰਧਕ ਹੈ, ਉਹਨਾਂ ਨੂੰ ਜਿਸ ਤਰ੍ਹਾਂ ਚੰਗਾ ਲੱਗਦਾ ਹੈ। ਪਹਿਲਾਂ ਵੀ ਉਹ ਕਈਆਂ ਬੰਦਿਆਂ ਕੋਲ ਜ਼ਮੀਨ ਰਹੀ ਆ ਵੱਖ-ਵੱਖ ਤੌਰ ਤੇ, ਉਹ ਇਕੱਲੀ ਮੇਰੇ ਕੋਲ ਤਾਂ ਨਹੀਂ, ਉਸ ਤੋਂ ਹੋਰ ਬੰਦੇ ਵੀ ਪਹਿਲਾਂ ਵਾਹੁੰਦੇ ਰਹੇ ਆ। ਜਿੰਨਾ ਉਹਨੇ ਸਹੀ ਤਰੀਕੇ ਨਾਲ ਉਹਨੂੰ ਉਹਦੀ ਪੇਮੈਂਟ ਉਹਨਾਂ ਨੂੰ ਦਿੱਤੀ ਹੈ ਮੌਕੇ ਮੁਤਾਬਕ, ਉਹਨਾਂ ਕੋਲ ਜਗ੍ਹਾ ਜਿਹੜੀ ਆ ਉਹ ਵਗਦੀ ਰਹੀ ਹੈ। ਮੈਂ ਵੀ ਜਿੰਨਾ ਚਿਰ ਉਹ ਵਾਹੀ ਆ, ਉਹਨਾਂ ਚਿਰ, ਜਿੰਨਾ ਚਿਰ ਅਸੀਂ ਵਾਹੀ ਆ, ਓਨਾ ਚਿਰ ਅਸੀਂ ਉਹਦਾ ਠੇਕਾ ਦਿੰਦੇ ਰਹੇ ਹਾਂ, ਸਾਰਾ ਕੁਝ ਕਰਦੇ ਰਹੇ ਹਾਂ। ਪਰ ਇਹ ਇੱਕ ਜਾਣਬੁੱਝ ਕੇ ਇਸ ਨੂੰ ਸਿਆਸੀ ਰੰਗਤ ਦੇ ਕੇ ਬਾਰ-ਬਾਰ ਪਹਿਲਾਂ ਡੀਸੀ ਸਾਹਿਬ ਦੇ ਦਰਖਾਸਤ ਦਿੱਤੀ, ਉੱਥੇ ਵੀ ਸਾਰਾ ਕੁਝ ਅਸੀਂ ਦੱਸ ਕੇ ਆਏ ਹਾਂ, ਦੇ ਕੇ ਆਏ ਹਾਂ, ਲਿਖਤੀ ਤੌਰ ਤੇ ਵੀ ਉਹਨਾਂ ਨੂੰ ਦਿੱਤਾ ਵੀ ਅਸੀਂ ਇਹਦੇ ਨਾਲ ਕੋਈ ਸਾਡਾ ਤਅੱਲੁਕ ਵਾਸਤਾ ਨਹੀਂ, ਇਹ ਸਾਨੂੰ ਜਾਣ ਕੇ ਖਰਾਬ ਕਰਦੇ ਆ। ਹੁਣ ਵੀ ਜਿਹੜਾ ਜੇ ਕੁਝ ਉੱਥੇ ਪਰਚਾ ਹੋਇਆ ਤੇ ਇਹ ਸਿਆਸੀ ਦਬਾਅ ਦੇ ਹੇਠ ਹੀ ਹੋਇਆ ਹੋਏਗਾ। ਮੈਨੂੰ ਉਹਦੇ ਬਾਰੇ, ਸਾਨੂੰ ਅਜੇ ਤੱਕ ਕੋਈ ਬਾਹਲੀ ਨੌਲੇਜ ਨਹੀਂ ਉਹਦੀ ਹੈਗੀ। ਅਖਬਾਰਾਂ 'ਚ ਇਹ ਸੁਣਿਆ ਵਾ ਵੀ ਆ ਜਿਸ ਤਰ੍ਹਾਂ ਤੁਹਾਡੇ ਤੋਂ ਹੁਣ ਪਤਾ ਲੱਗਾ ਕਿ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ। ਪਰ ਸਾਡੇ ਕੋਲ ਚਲੋ ਜਦੋਂ ਕੋਈ ਵੀਰ ਆਏਗਾ ਸਾਡੇ ਨਾਲ ਕੋਈ ਪੁੱਛ ਕੇ ਸਾਡੇ ਨਾਲ ਕੋਈ ਗੱਲਬਾਤ ਕਰੇਗਾ, ਅਸੀਂ ਦੱਸਾਂਗੇ ਵੀ ਸਾਡੇ ਕੋਲ ਅਸੀਂ ਅਸੀਂ ਨਾ ਕੋਈ ਵੇਚੀ, ਨਾ ਉੱਤੇ ਕੋਈ ਕਬਜ਼ਾ ਕੀਤਾ, ਜ਼ਮੀਨ ਉੱਥੇ ਦੀ ਉੱਥੇ ਪਈ ਹੈ, ਜਿਹੜਾ ਮਰਜ਼ੀ ਜਿਹੜਾ ਮਾਲਕ ਹੈਗਾ ਜਦੋਂ ਮਰਜ਼ੀ ਖਰੀਦ ਲਵੇ।
ਗੁਰਦੁਆਰਾ ਸਾਹਿਬ ਦੀ ਜ਼ਮੀਨ
ਅਗਲਾ ਕੀ ਲੀਗਲ ਐਕਸ਼ਨ ਲਿੱਤਾ ਜਾਏਗਾ, ਕਿਸ ਤਰੀਕੇ ਨਾਲ ਦਾ ਜਵਾਬ ਦਿੱਤਾ ਜਾਏਗਾ?
ਮੈਂ ਜਿਹਨਾਂ ਬੰਦਿਆਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਂ ਸਭ ਨੂੰ ਅੱਗੇ ਵੀ ਕਿਹਾ, ਮੈਂ ਉਹਨਾਂ ਤੇ ਜ਼ਰੂਰ ਲੀਗਲ ਐਕਸ਼ਨ ਲਵਾਂਗਾ, ਕਿਉਂਕਿ ਨਾ ਅਸੀਂ ਗੁਰਦੁਆਰੇ ਦੀ ਜ਼ਮੀਨ ਕੋਈ ਵੇਚੀ ਹੈ, ਨਾ ਉਹਦਾ ਕੋਈ ਅਸੀਂ ਇਰਾਦਾ ਹੀ ਬਣਾਇਆ। ਕਲੋਨੀ ਜ਼ਰੂਰ ਬਣਾਈ ਸੀ, ਉਹ ਅਸੀਂ ਉਹ ਵੇਚੀ ਵੀ ਹੈ, ਕੁਛ ਪਈ ਵੀ ਹੈ, ਪਰ ਜਿੰਨੀ ਇਸ ਅ, ਗੁਰਦੁਆਰੇ ਦੀ ਜ਼ਮੀਨ ਹੈ ਉਹਦੇ ਨਾਲੋਂ ਵੱਧ ਜ਼ਮੀਨ ਅਸੀਂ ਛੱਡ ਕੇ ਰੱਖੀ ਹੈ ਵੀ ਸ਼ਾਇਦ ਕਿਸੇ ਵੇਲੇ ਸਾਨੂੰ ਇਹ ਇਹਦੀ ਇਹਦੀ ਜਿਹੜੀ ਵੱਧ ਹੈ ਉਹ ਅਸੀਂ ਅਲੱਗ ਕਰਕੇ ਉਹਨੂੰ ਆਪਣੇ ਪਲਾਟ ਵੇਚ ਲਾਂਗੇ, ਪਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਚੋਂ ਇੱਕ ਇੰਚ ਵੀ ਜਗ੍ਹਾ ਘੱਟ ਨਹੀਂ।
ਠੀਕ ਹੈ ਜੀ।